ਇੱਥੇ ਇਕੱਠਾ ਹੋਇਆ ਹੈ, ਇੰਨੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਚਾਰ ਜਗ੍ਹਾ ਤੇ ਵਰਕਰ ਖੜੇ ਨੇ ਨਾਭੇ ਹਲਕੇ ਦੇ। ਏਡੇ ਏਡੇ ਕਾਫਲੇ ਚਾਰ ਜਗ੍ਹਾ ਤੋਂ ਚੱਲਦੇ ਨੇ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਭਗਵੰਤ ਮਾਨ ਨੂੰ ਸੋਚ ਲੈਣਾ ਚਾਹੀਦਾ ਕਿ ਪੰਜਾਬੀ ਜਾਗ ਚੁੱਕੇ ਨੇ। ਭਗਵੰਤ ਮਾਨ ਜੀ, ਜੇ ਤੁਹਾਨੂੰ ਘੇਰਿਆ ਹੋਇਆ ਇਹਨਾਂ ਲੋਕਾਂ ਨੇ ਆ ਕੇ ਬਾਹਰੋਂ, ਤਾਂ ਬਾਹਰ ਨਿਕਲ ਕੇ ਕੋਠੇ ਤੇ ਖੜ ਕੇ ਕੂਕ ਮਾਰ ਦਿਓ ਕਿ ਮੈਨੂੰ ਇਹਨਾਂ ਨੇ ਗੁੰਮਰਾਹ ਕਰ ਲਿਆ ਤੇ ਮੈਨੂੰ ਇਹਨਾਂ ਨੇ ਘੇਰ ਲਿਆ। ਤੇ ਜੇ ਨਹੀਂ ਤਾਂ ਕੇਜਰੀਵਾਲ ਤਾਂ ਫੂਕਣਾ ਹੀ ਫੂਕਣਾ ਪੰਜਾਬ 'ਚ, ਸਿਸੋਦੀਆ ਫੂਕਣਾ, ਨਾਲ ਜੈਨ ਫੂਕਣਾ। ਤੇ ਭਗਵੰਤ ਮਾਨ ਨੂੰ ਵੀ ਕਹਿਣਾ ਚਾਹੁੰਦੇ, ਜੇ ਤੈਨੂੰ ਤਕਲੀਫ ਆ ਤਾਂ ਬਾਹਰ ਨਿਕਲ ਕੇ ਆਵਾਜ਼ ਮਾਰ, ਨਹੀਂ ਤਾਂ ਪੰਜਾਬ ਲੁੱਟਣ ਨਹੀਂ ਦਊਗਾ। ਸ਼੍ਰੋਮਣੀ ਅਕਾਲੀ ਦਲ ਨੇ ਇਹ ਰਵੱਈਆ ਕੀਤਾ ਹੈ, ਸ਼੍ਰੋਮਣੀ ਅਕਾਲੀ ਦਲ ਨੇ ਵਾਅਦਾ ਕੀਤਾ ਲੋਕਾਂ ਨਾਲ ਕਿ ਜੇ ਜ਼ਮੀਨ ਅਕਵਾਇਰ ਵੀ ਹੋ ਗਈ ਤਾਂ ਤਾਂ ਵੀ ਵਾਪਸ ਲਵਾਂਗੇ। ਅੱਜ ਵੱਡੇ ਕਾਫਲਿਆਂ ਦੇ ਰੂਪਾਂ ਦੇ ਵਿੱਚ ਉੱਥੇ ਜਿਹੜਾ ਲੈਂਡ ਪੂਲਿੰਗ ਦਾ ਧਰਨਾ ਹੈ, ਉਹਦੇ ਵਿੱਚ ਸ਼ਾਮਲ ਹੋਣ ਵਾਸਤੇ ਅਸੀਂ ਜਾ ਰਹੇ ਹਾਂ। ਸੋ ਮੈਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ ਕਿ ਵੱਡੀ ਗਿਣਤੀ 'ਚ ਨਾਭਾ ਹਲਕਾ ਬਾਹਰ ਨਿਕਲ ਕੇ ਆਇਆ। ਬਹੁਤ ਧੰਨਵਾਦ ਹੈ।
ਜਿਹੜੇ ਲੈਂਡ ਪੂਲਿੰਗ ਕਿਸਾਨਾਂ ਦੇ ਧਰਨੇ ਤੋਂ ਤੱਕ ਜਾ ਰਿਹਾ, ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਦੇ ਹੇਠ, ਸਰਦਾਰ ਮੱਖਣ ਸਿੰਘ ਲਾਲਕਾ ਦੀ ਰਹਿਨੁਮਾਈ ਦੇ ਹੇਠ ਅੱਜ ਬਹੁਤ ਵੱਡੇ ਕਾਫਲੇ, ਤਾਂ ਜੋ ਕਿਸਾਨਾਂ ਦੀ ਜ਼ਮੀਨਾਂ ਦੇ ਹੜੱਪਣ ਦੇ ਇਰਾਦੇ ਨਾਲ ਇਹ ਪੰਜਾਬ ਸਰਕਾਰ ਜਿਹੜੀ ਲੱਗੀ ਹੋਈ ਹੈ, ਉਹ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institute.